ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Preet Motors Moga. ਦੋਸਤੋ, ਆਪਣੇ ਕੋਲੇ ਸਵਾ ਸਾਲ ਬਾਅਦ Ceramic ਪਹਿਲਾਂ ਕੀਤੀ ਸੀ, ਗੱਡੀ ਵਾਸ਼ ਹੋਣ ਵਾਸਤੇ ਆਈ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ। ਸਭ ਤੋਂ ਪਹਿਲਾਂ ਤਾਂ ਜਦੋਂ ਕੋਈ ਵੀ ਗੱਡੀ ਹੋਵੇ ਤਾਂ ਉਹਦੇ ਤੋਂ ਪ੍ਰੋਪਰ ਮਿੱਟੀ ਉਤਾਰੀ ਜਾਂਦੀ ਹੈ। ਹਾਈ ਪ੍ਰੈਸ਼ਰ ਪੰਪ ਬਿਲਕੁਲ ਇੱਕ ਕਣ ਮਿੱਟੀ ਦਾ ਨਹੀਂ ਛੱਡਦਾ ਜੀ। ਬਹੁਤ ਵਧੀਆ ਤਰੀਕੇ ਨਾਲ ਆਪਣੀ ਟੀਮ ਪਹਿਲਾਂ ਵਾਸ਼ ਕਰਦੀ ਹੈ। ਵਾਸ਼ ਤੋਂ ਬਾਅਦ ਇਹਨੂੰ ਲਿਫਟ ਤੋਂ ਥੱਲੇ ਉਤਾਰਨ ਤੋਂ ਬਾਅਦ ਇਹਦੀ ਸਾਰੀ ਜਿਹੜੀ ਡਸਟ ਆ ਨਾ, ਉਹ ਹਾਈ ਪ੍ਰੈਸ਼ਰ ਪੰਪ ਨਾਲ ਮਿੱਟੀ ਨੂੰ ਰਿਮੂਵ ਕਰ ਦਈਦਾ, ਤਾਂ ਜੋ ਮਿੱਟੀ ਹੈ ਜਿਹੜੀ ਉਹ ਫੋਮ ਤੇ ਕੱਪੜੇ ਦੇ ਸੰਨ ਚ ਆ ਕੇ ਸਵੈਲ ਮਾਰਕ ਨਾ ਪੈਣ। ਫਿਰ ਆਪਾਂ ਜੀ ਯੂਨਿਟ ਦੇ ਅੰਦਰ ਲੈ ਕੇ ਆਏ ਆ। ਫੋਮ ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਇੱਕ ਨਵੀਂ ਮਸ਼ੀਨ ਲਿਆਂਦੀ, ਉਹਦੇ ਨਾਲ ਆਪਾਂ ਇਹਨੂੰ ਰੀਸਟੋਰ ਦੁਬਾਰਾ ਕੀਤਾ। ਇੱਕ Ceramic ਤੋਂ ਬਾਅਦ ਆਪਾਂ ਰਿਪੇਅਰ ਦੇਈਦੀ ਹੈ, ਉਹ ਰਿਪੇਅਰ ਕੀਤੀ, ਗੱਡੀ ਦੀ ਸ਼ਾਈਨ ਪ੍ਰੋਪਰ ਨਿਕਲੇ। ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗੱਡੀ ਆਈ ਫਲੈਕਸਾਂ ਦਿਖਣ ਤੇ ਤੁਹਾਡਾ thank you, ਤੁਸੀਂ ਪ੍ਰੀਤ ਮੋਟਰ ਤੇ ਪਹੁੰਚੋ। ਵੀਰ ਜੀ ਦੀ ਆਵਾਜ਼ ਥੋੜੀ ਜੀ ਡਿਸਟਰਬ ਹੋ ਰਹੀ ਸੀ, ਲਾਸਟ ਤੇ ਸੁਣਾਉਣੇ ਆ। ਬਾਈ ਜੀ ਬਿਲਕੁਲ ਹੈਪੀ ਗਏ ਹੈ, ਮੋਢੇ ਤੇ ਹੱਥ ਰੱਖ ਕੇ ਸ਼ਾਬਾਸ਼ ਦਿੱਤੀ। Thank you.